ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਰੋਬਰਟ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਝੋਟੀਆਂ ਤੁਹਾਨੂੰ ਦਿਖਾਵਾਂਗੇ। ਇੱਕ ਹੱਲੇ ਆਉਂਦੀ ਆ ਤੇ ਇੱਕ ਜਿਹੜੀ ਇੱਥੇ ਆ, ਤੇ ਬਾਕੀ ਤਾਜ਼ੀਆਂ ਸੂਈਆਂ ਵਾ। ਇਹ ਵੀ ਤਾਜ਼ੀ ਸੂਈ ਬਿਲਕੁਲ।
ਉਹ ਗੱਭਣ ਹੈ ਜੀ।
ਉਹ ਗੱਭਣ ਆ ਤੇ ਇਹ ਸੂਈ ਸਵਾਈ ਆ।
ਪਹਿਲਾਂ ਝੋਟੀ ਹੋ ਗਈ।
ਸੂਈ ਦੇ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਪਾਸ ਕਰਕੇ ਖੜੋ ਤੇ ਗੱਭਣ ਵੀ ਆਪਣੀ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵੀਰ ਜੀ, ਤੁਸੀਂ ਸੁਣਾਓ ਮਹਾਰਾਜ?
ਸਭ ਵਧੀਆ ਜੀ। ਤੇ ਨਾਮ ਦੱਸ ਦਿਓ ਫਿਰ।
ਹੋਰ ਜੀ। ਨਾਂ ਰੋਬਰਟ ਜੀ।
ਤੇ ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਨਾ?
ਹਾਂਜੀ। ਹਾਂਜੀ।
ਫੋਨ ਨੰਬਰ ਹੀ ਬੋਲ ਦਿਓ।
98, ਉਹ ਤਾਂ ਵੀਰ ਦਾ ਦੀ ਹੈ ਨਾ।
ਚਲੋ ਹਾਂਜੀ, ਉਹੀ ਨੰਬਰ।
97813 87936।
ਹਾਂਜੀ, ਠੀਕ ਆ।
ਹਾਂਜੀ।
ਤੇ ਮਾਲ ਤੇ ਆਉਣ ਤੋਂ ਪਹਿਲਾਂ ਹੀ ਵੇਚਤਾ ਜੇ ਤੇ?
ਮਾਲ ਇਦਾਂ ਰੋ ਭੈਣ ਭਰਾ ਵਾਧੂ ਵਿਕਦਾ ਜਾਂਦਾ ਜਾਂ ਆਨਲਾਈਨ ਹੀ ਵਿਕਦਾ ਜੀ ਉਦਾਂ ਤੇ।
ਇਹ ਆ ਵੀ ਚਲੋ ਹੁਣ ਡਿਮਾਂਡ ਹੈਗੀ ਆ ਮੱਝਾਂ ਦੀ ਥੋੜੀ।
ਮਾਲ ਤੁਹਾਨੂੰ ਪਤਾ ਲੱਭਣੀ ਵੀ ਘੱਟ ਡਿਆ, ਡਿਮਾਂਡ ਬੜੀ ਹੈ। ਵੀਰ ਸਾਨੂੰ ਹਾਲੀ ਵੀ ਯਾਦ ਕਰਦੇ ਵੀ ਮਾਲ ਪਾਓ ਰੋਜ਼ ਵੀਡੀਓ, ਪਰ ਵੀਰ ਪਾਉਣ ਦਾ ਟਾਈਮ ਲੱਗਣ ਡਿਆ।
ਮਾਲ ਇਸ ਤਰ੍ਹਾਂ ਹੀ ਆਈ ਚਲਾਈ ਹੋਈ ਜਾਂਦਾ।
ਆਈ ਚਲਾਈ ਚੱਲੀ ਜਾਂਦੀ। ਹੁਣ ਦੋ ਝੋਟੀਆਂ ਬਾਹਰ ਲਈਆਂ, ਇੱਕੋ ਹੀ ਆਉਣ ਡਈ ਤੇ ਉਹ ਵੀ ਹਾਲੀ ਵੀਡੀਓ 'ਚ ਵਿਖਾਉਣੀ, ਗੱਭਣ ਆ।
ਅੱਛਾ, ਉਹ ਗੱਭਣ ਹੈ।
ਪਹਿਲਾਂ ਝੋਟੀ ਆਉਣ ਡਈ ਜੋ।
ਉਹ ਕਿੰਨੇ ਕੁ ਚਿਰ ਦੀ ਗੱਭਣ?
ਉਹ ਨਹੀਂ ਤਿਆਰ ਹੀ, ਉਹ ਵੀ 5-7 ਦਿਨ ਕੱਢਦੀ ਜੋ।
ਅੱਛਾ, ਠੀਕ ਆ।
ਹਾਂਜੀ। ਇੱਕ ਆ ਕੱਲ ਲਿਆਂਦੀ ਝੋਟੀ ਉਧਰੋਂ, ਸੂਈ ਹੈ ਜੀ ਕੱਲ ਦੀ ਆਣ ਕੇ।
ਅੱਛਾ, ਚਲੋ ਫਿਰ ਇਹ ਵਿਖਾ ਦਈਏ। ਇਹ ਕਿੰਨਵਾਂ ਸੂਆ ਸੂਈ ਆ?
ਦੂਜਾ ਸੂਆ ਸੂਈ ਹੈ ਭਾਜੀ।
ਅੱਛਾ, ਦੂਸਰਾ ਸੂਆ ਸੂਈ ਆ ਤੇ ਤਾਜੀ ਸੂਈ ਆ। ਆ ਗਿੱਲਾ ਹੀ ਨਾੜੂ ਜਿਹੜਾ ਨਾਲ ਆ ਹਲੇ।
ਕੱਲ ਸੂਈ ਜੋ 12-1 ਵਜੇ।
ਕੱਲ ਦੁਪਹਿਰਾਂ ਦੀ ਸੂਈ ਆ।
ਆਇਆ ਆਇਆ।
ਬਾਕੀ ਬਿਲਕੁਲ ਗੋਲ ਸਿੰਗ ਦੀ ਝੋਟੀ ਆ ਵੀ ਚਲੋ ਘਰੇ ਬੱਝੀ ਵੀ ਸੋਹਣੀ ਲੱਗੂਗੀ। ਬਾਕੀ ਕਈਆਂ ਨੂੰ ਹੁੰਦਾ ਕਿ ਦੁੱਧ ਭਾਵੇਂ ਕਿਲੋ ਘੱਟ ਵੀ ਦੇਈ ਜਾਵੇ, ਪਰ ਘਰੇ ਬੱਝੀ ਸੋਹਣੀ ਲੱਗੇ। ਥੱਲਿਆਂ ਵੀ ਚਲੋ ਸਫਾਈ ਜਿਹਾ। ਤੁਹਾਨੂੰ ਬਾਹਰ ਲੈ ਜਾ ਕੇ ਚੰਗੀ ਤਰ੍ਹਾਂ ਦਿਖਾਉਂਦੇ ਆ। ਤੋਰ ਦੋ ਇੱਧਰ ਨੂੰ, ਤੋਰ ਦੋ ਵੀਰ ਜੀ। ਆਹ ਦੇਖ ਸਕਦੇ ਥੱਲਿਆਂ ਜਿੰਨੀ ਵੀ ਆ ਸਫਾਈ 'ਚ ਤਿਆਰ ਹੋਈ ਆ।
ਚਲੋ ਤੁਰਿਆ ਕਿ ਨਹੀਂ? ਆ ਜਾ ਆ ਜਾ, 5 ਮਿੰਟ ਆ ਫਿਰ। ਆ ਗਿਆ, ਆ ਗਿਆ, ਵੀਡੀਓ ਬਣ ਗਈ।
ਬਾਕੀ ਅਜੇ ਪੁੜੇ ਵੀ ਇਹਦੇ ਆਪਾਂ ਦੇਖ ਸਕਦੇ ਉਸ ਤਰ੍ਹਾਂ ਹੀ ਆ, ਅਜੇ ਪੁੜੇ ਵੀ ਨਹੀਂ।
ਮੈਂ ਨਾ ਭਾਜੀ ਕੱਲ ਸੂਈ ਹੈ ਜੀ, ਬੋਲਾ ਨੇ ਛਟਾਣ 7 ਕਿਲੋ ਦਿੱਤਾ ਜੋ।
ਸਾਫ ਕਰਤੀ ਜੀ, ਦੋਵੇਂ ਟਾਈਮ ਚੋਤੀ ਹੈ ਜੀ।
ਆਹ ਦੇਖ ਸਕਦੇ, ਥਣ ਵੀ ਤੁਹਾਨੂੰ ਦਿਖਾ ਦਈਏ ਇਹਦੇ ਲਾਗੇ ਤੋਂ। ਹਲੇ ਪਸਮੀ ਨਹੀਂ, ਅਗਲੇ ਪਿਛਲੇ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ ਹੈ। ਇਹ ਆ ਵੀ ਚਲੋ ਘਰ ਚੋਣ ਨੂੰ ਝੋਟੀ ਸੋਹਣੀ ਆ। ਤੇ ਉਸ ਤਰ੍ਹਾਂ ਕਿੰਨਾ ਕੁ ਦੁੱਧ ਵੀਰ ਜੀ ਕੱਢੀ ਜਾਊਗੀ ਇਹ?
ਭਾਜੀ ਪਹਿਲੇ ਸੂਏ ਆਂਦੇ 11-12 ਕਿਲੋ ਚੋਤਾ।
ਅੱਛਾ।
ਚੋਇਆ, ਚਲੋ 13-14 ਕਿਲੋ ਦੇਈ ਜਾਊਗੀ, ਝੋਟੀ ਉਧਰ ਦੀ ਹੈ ਜੀ।
ਅੱਛਾ, ਠੀਕ ਆ।
ਹਾਂਜੀ।
ਤੇ ਮੁੱਲ ਇਹਦਾ ਫਿਰ ਕਿੰਨਾ ਕੁ ਰੱਖੀਏ?
ਦੇ ਜੀ ਇੱਕ ਦਸ ਦੀ ਜੀ।
ਕਰ ਦਈਏ ਕੋਈ ਮਾਣ ਤਾਣ ਨਾ।
ਲੱਖ ਦੀ ਦੇ ਦਾਂਗੇ ਪੂਰੇ ਜੀ।
ਅੱਛਾ, ਪੂਰੇ ਲੱਖ ਦੀ।
ਹਾਂਜੀ।
ਹੋਰ ਕਰ ਦਈਏ ਛੋਟ ਛਾਟ।
ਤੇ 5000 ਹੋਰ ਕਰ ਦਾਂਗੇ ਜੀ।
95 ਦੀ?
95,000 ਦੀ ਦੇ ਦਾਂਗੇ ਜੀ ਪੂਰੇ ਦੀ।
ਜੈਸ ਨੋ ਹੀ ਆ?
ਨਹੀਂ, ਜੈਸ ਨੂੰ ਹੁਣ ਤੁਸੀਂ ਦੱਸ ਦਿਓ, ਕਰਾਉਣਾ ਥੋੜਾ ਬਹੁਤਾ ਮਾਨ ਕਰਾ ਲਓ।
2-3 ਹਜ਼ਾਰ ਛੱਡ ਦਈਏ, 92,000 ਦੀ ਦੇ ਦਈਏ ਫਿਰ।
92,000 ਤੇ ਛੋਟ ਹੋਣੀ ਆ ਬਸ 500 ਰੁਪਈਆ ਜੀ।
ਅੱਛਾ ਅੱਛਾ, ਬਾਕੀ ਕੋਈ ਵੀਰ ਫੋਨ ਲਾਵੇ ਹਨਾ।
ਹਾਂਜੀ। ਫੋਨ ਲਾਵੇ ਜ਼ਰੂਰ, ਕਿ ਇਸ ਦੀ ਗੱਲ ਹੈ ਜੀ।
ਠੀਕ ਹੈ, ਤੇ ਉਹ ਵੀ ਝੋਟੀ ਵਿਖਾ ਦਈਏ ਨਾ ਹੁਣ ਜਿਹੜੀ ਹੁਣ।
ਹਾਂਜੀ। ਝੋਟੀ ਉਹ ਵੀ ਆਉਣ ਵਾਲੀ ਬਸ ਦੋ ਜਣ। ਝੋਟੀ ਸੋਹਣੀ ਬੜੀ ਹੈ ਜੀ। ਉਧਰ ਦੀ ਝੋਟੀ ਥਾਂ ਤੋਂ ਐ ਵਿਖਾਓ ਕਰਾ ਲੇਵਾ।
ਠੀਕ ਹੈ, ਬਾਕੀ ਫੱਬਦੀ ਆ ਝੋਟੀ। ਚਲੋ ਇਹ ਵਾਲੀ
ਲੱਪੇ ਆ ਝੋਟੀ, ਨਹੀਂ ਤੇ ਝੋਟੀ ਪੂਰੀ ਵੱਡੀ ਆ।
ਥੱਲੇ ਵੀ ਜਿੰਨੀ ਵੀ ਆ ਸਫਾਈ 'ਚ ਆ। ਗੱਡੀ ਆ ਗਈ ਆ ਜਿਹੜੀ, ਤੇ ਝੋਟੀ ਵੀ ਆ ਗਈ ਆ। ਇਹ ਘਰੋਂ ਜਿਸ ਤਰ੍ਹਾਂ ਪਿੱਛੋਂ ਜਿਸ ਤਰ੍ਹਾਂ ਆਈ ਆ ਉਸ ਤਰ੍ਹਾਂ ਹੀ ਸਿੱਧੀ ਦਿਖਾ ਦੇਣੀ ਆ। ਕੋਈ ਝੱਬੂ ਨਹੀਂ ਪਾਉਣਾ, ਕੋਈ ਨੱਥ ਨਹੀਂ ਕੱਢਣੀ, ਇਸ ਤਰ੍ਹਾਂ ਹੀ। ਹੋਰ ਵੀਰ ਜੀ ਠੀਕ ਠਾਕ ਜੀ?
ਹਾਂਜੀ ਹਾਂਜੀ ਵੀਰ ਜੀ, ਠੀਕ ਠਾਕ ਜੀ।
ਲਿਆਏ ਜੇ ਝੋਟੀ?
ਹਾਂਜੀ ਹਾਂਜੀ, ਲੈ ਆਏ, ਲੈ ਆਏ ਵੀਰ ਜੀ।
ਕਿੰਨਾ ਸੂਆ ਜੀ ਇਹਦਾ?
ਪਹਿਲਾ ਸੂਆ ਭਾਜੀ।
ਅੱਛਾ, ਪਹਿਲਾ ਸੂਆ ਆ।
ਹਾਂਜੀ ਹਾਂਜੀ।
ਆ ਦੇਖ ਸਕਦੇ ਜੀ। ਤੋਰ ਦੇ ਕਰੀ ਲੈ ਜਾ ਸਿੱਧੀ।
ਰਾਹ ਤੋਰਦੀ ਤੋਰ ਤੋਰ।
ਅਜੇ ਕੋਈ ਦਿਨ ਲੈ ਜਾਓ ਕਿ 5-7
ਤੇ ਮੋੜ ਦੋ। ਹਫਤਾ ਭਾਜੀ ਖੜੇਗੀ।
ਹਫ਼ਤੇ ਦੇ ਲਾਗੇ ਬੰਨੇ ਜੇ ਲੈ ਜਾਣਾ।
ਵੇਖੋ ਭਾਜੀ, ਠੰਡੀ ਬਹੁਤ।
ਅਜੇ ਆ ਵੀ ਚਲੋ ਨਵਾਈ ਧਵਾਈ ਨਹੀਂ ਆ, ਅਜੇ ਹੁਣੇ ਗੱਡੀ 'ਚ ਲੱਥੀ ਆ, ਭਾਵੇਂ ਇਸ ਤਰ੍ਹਾਂ ਹੀ ਥੱਲੇ ਬਹਿ ਜਾਓ।
ਵੇਖੋ।
ਇਹ ਆ ਵੀ ਅਸੀਂ ਝੱਬੂ ਪਾ ਕੇ ਨਵਾ ਧਵਾ ਕੇ ਤਿਲ ਤੁਲ ਲਾ ਕੇ ਬੰਨੀ ਹੁੰਦੀ ਤੇ ਹੋਰ ਸੋਹਣੀ ਲੱਗਣੀ।
ਆ ਵੇਖੋ, ਸੱਟ ਉੱਟ ਕੇ ਵੇਖ ਲਿਓ ਭਾਜੀ।
ਤੇ ਥਣ ਇਹਦੇ ਦੇਖ ਸਕਦੇ ਜੀ।
ਵੇਖੋ ਥਣ।
ਚਲੋ ਫਿਰ ਲੈ ਜਾ।
ਆ ਜਾ ਮਾਸੀ, ਆ ਜਾ, ਆ ਜਾ, ਆ ਜਾ, ਆ ਜਾ। ਬਣ ਗਈ, ਆ ਜਾ ਤੂੰ, ਬਣ ਗਈ।
ਹਲੇ ਢਿੱਲਾ ਢੁੱਲਾ ਵਿੱਚ ਹੈਗੀਆਂ ਜੇ।
ਹਾਂਜੀ, ਅਜੇ ਤਾਂ ਭਰਨੀ ਆ, ਅਜੇ ਤਾਂ ਤਿਆਰ ਹੋ ਜੂਗੀ।
ਹਾਂਜੀ ਹਾਂਜੀ, ਪੂਰਾ ਹਫਤਾ ਇੱਕ ਖੜ ਜੇਗੀ, ਦੋ ਦੋ ਦਿਨ ਉੱਤੇ ਖੜਨੇ ਭਾਜੀ ਮਸਾਂ ਹੀ।
ਬਾਕੀ ਥਣ ਵੀ ਹੁਣ ਤੁਸੀਂ ਹੱਥ 'ਚ ਆਉਣ ਵਾਲਾ ਵਾ।
ਠੰਡੀ ਠੰਡੀ ਬਹੁਤ ਆ।
ਇਹ ਆ ਵੀ ਜਿਹੜਾ ਕੋਈ ਸਾਂਭਣ ਵਾਲਾ ਲੈ ਜਾਊਗਾ ਤੇ ਗਾਂ ਵੀ ਸੂਏ ਚ ਆਉਣ ਵਾਲੀ ਆ।
ਵੇਖੋ ਭਾਜੀ।
ਥੱਲੇ ਬਹਿ ਜਾਓ।
ਕਿੰਨਾ ਕੁ ਦੁੱਧ ਕੱਢ ਦੂਗੀ ਵੀਰ ਜੀ ਇਸ ਤਰ੍ਹਾਂ ਪਹਿਲੇ ਸੂਏ?
ਦੁੱਧ ਭਾਜੀ ਹੁਣ ਬਹੁਤਾ ਨਹੀਂ ਤੇ 7-8 ਕਿਲੋ ਤੋਂ ਘੱਟ ਹੀ ਦਊਗੀ ਭਾਜੀ।
ਤੇ ਮੁੱਲ ਫਿਰ ਇਹਦਾ
8 ਕਿਲੋ ਦਊਗੀ ਭਾਜੀ। ਮੁੱਲ ਦੇ ਦਈਏ 52 ਦੀ।
ਕਰ ਦੋ ਮਾਨਤਾ ਨਾ।
50 ਦੇ ਦੀ।
ਪੂਰੇ 50 ਦੀ।
3000 ਛੋੜ ਜੀ।
ਅੱਛਾ, 47 ਹੈ, 46 ਹੈ ਫਿਰ।
ਹੋਰ 1000 ਛੋੜ, 46,000 ਦੀ। ਜੈਸ ਨੋ ਭਾਜੀ, 45,000 ਤੋਂ 100 ਰੁਪਏ ਛੋੜ ਹੀ ਕਰਨੀ ਬਸ ਹੁਣ।
ਅੱਛਾ, ਪਹਿਲਾ ਸੂਆ, ਸੱਜਰ ਝੋਟੀ, 45,000 ਦੀ।
45,000 ਤੋਂ 100 ਰੁਪਏ ਛੋੜ ਹੀ ਹੋਣੀ ਹੁਣ ਬਸ ਭਾਜੀ।
ਠੀਕ ਹੈ ਜੀ। ਤੇ ਬਾਕੀ ਇਹ ਆ ਵੀ ਇਹੀ ਕਿਤੇ ਝੁੱਬ ਝੁੱਬੂ ਪਾ ਕੇ ਨੱਥ ਕੱਢ ਕੇ ਬੰਨੀ ਹੁੰਦੀ ਤੇ ਹੋਰ ਫਿਰ 50,000 ਮੁੱਲ ਹੋ ਜਾਣਾ ਸੀ।
ਹਾਂਜੀ ਹਾਂਜੀ, ਫਿਰ ਤੇ ਭਾਜੀ 50,000 ਹੀ ਕਹਿਣਾ ਸੀ। ਹਾਂਜੀ,
ਹੁਣ ਇਹ ਆ ਵੀ ਚਲੋ ਜਿਸ ਤਰ੍ਹਾਂ ਆਈ ਆ ਤੇ ਉਸ ਤਰ੍ਹਾਂ ਹੀ ਆਈ ਚਲਾਈ ਹੋ ਜਾਏ ਕਿ ਬਸ
ਭਾਵੇਂ ਭਾਜੀ ਇਧਰ ਕੋਈ ਜਿੱਧਰੋਂ ਮਰਜ਼ੀ ਪੈਂਦੇ ਰਹੋ, ਵੇਖੋ।
ਆਈ ਚਲਾਈ ਵਾਲੀ ਗੱਲ ਜਿਹੜੀ ਕਹਿੰਦੇ ਵੀ ਇਹਦੀ ਕਰਨੀ ਆ, ਚਲੋ ਆਈ ਆ ਤੇ ਚੱਲ ਜੇ ਇਸ ਤਰ੍ਹਾਂ ਹੀ।
ਹਾਂਜੀ ਹਾਂਜੀ।
ਤੇ ਬਾਕੀ ਆਪਣੀ ਪਾਸ ਕਰਕੇ ਤੇ ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ।